ਜਲੰਧਰ ਤੋਂ 2 ਦਿਨ ਪਹਿਲਾਂ ਲਾਪਤਾ ਹੋਏ ਵਿਅਕਤੀ ਦੀ ਲਾਸ਼ ਜਲੰਧਰ ਕੈਂਟ ਰੇਲਵੇ ਸਟੇਸ਼ਨ ਤੋਂ ਮਿਲੀ ਹੈ। ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਦਾ ਦੋਸ਼ ਹੈ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਸਕੂਲ ਗਿਆ ਸੀ ਅਤੇ ਉਸ ਤੋਂ ਬਾਅਦ ਘਰ ਵਾਪਸ ਨਹੀਂ ਆਇਆ, ਜਿਸ ਤੋਂ ਬਾਅਦ ਕੱਲ ਪਰਿਵਾਰਕ ਮੈਂਬਰਾਂ ਨੇ ਸਕੂਲ ਦੇ ਬਾਹਰ ਹੰਗਾਮਾ ਕਰ ਦਿੱਤਾ। ਉਸ ਦਾ ਕਹਿਣਾ ਹੈ ਕਿ ਫਿਲਹਾਲ ਉਹ ਇਹ ਦੱਸਣ ਦੀ ਸਥਿਤੀ 'ਚ ਨਹੀਂ ਹੈ ਕਿ ਬੱਚਾ ਕਿਸ ਹਾਲਤ ਦੇ ਵਿੱਚ ਉੱਥੇ ਗਿਆ ਸੀ।
ਨਾਮ ਆਪਣਾ?
ਮੇਰਾ ਨਾਮ ਅਸ਼ਵਨੀ ਅਟਵਾਲ, ਭਾਰਤੀ ਜਨਤਾ ਪਾਰਟੀ ਜ਼ਿਲ੍ਹੇ ਵਿੱਚ ਮੇਰੇ ਕੋਲ ਸਚਿਵ ਦਾ ਜ਼ਿੰਮੇਵਾਰੀ ਹੈ।
ਜੀ।
ਜਿਹੜਾ ਪਰਸੋਂ ਸਵੇਰੇ 9 ਵਜੇ ਦਾ ਬੱਚਾ ਗੁੰਮ ਹੋ ਗਿਆ ਸੀ, ਜੋ ਨਿਜ਼ਾਤਮ ਨਗਰ ਸੈਂਟ ਸੋਲਜਰ ਸਕੂਲ ਪੜ੍ਹਦਾ ਸੀ ਔਰ 6 ਨੰਬਰ ਗਲੀ ਤੇਜਮੋਹਨ ਨਗਰ 'ਚ ਰਹਿੰਦਾ ਸੀ, ਉਸ ਬੱਚੇ ਦਾ ਸਵੇਰੇ 4:45 ਵਜੇ ਸਾਨੂੰ ਫੋਨ ਆਇਆ ਸੀ ਕਿ ਉਹ ਬੱਚਾ ਕੈਂਟ ਸਟੇਸ਼ਨ 'ਤੇ ਇਕੱਲਾ ਹੀ ਖੜ੍ਹਾ ਸੀ ਅਤੇ ਅਸੀਂ ਅੱਜ ਉਹਨੂੰ ਸਹੀ ਸਲਾਮਤ ਘਰ ਲੈ ਕੇ ਆਏ ਹਾਂ। ਪਹਿਲਾਂ ਉਹਨੂੰ ਪੁਲਿਸ ਸਟੇਸ਼ਨ ਲੈ ਕੇ ਗਏ ਸੀ, ਉਸ ਤੋਂ ਬਾਅਦ ਉਹਨੂੰ ਘਰ ਲੈ ਕੇ ਛੱਡਤਾ ਵਾ। ਅੱਜ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਬੱਚਾ ਜਿਹੜਾ ਬਿਲਕੁਲ ਤੰਦਰੁਸਤ, ਠੀਕ ਠਾਕ ਆਪਣੇ ਘਰ ਵਾਪਿਸ ਆਇਆ ਵਾ। ਬੱਚਾ ਕਿਹਨਾਂ ਹਾਲਾਤਾਂ ਵਿੱਚ ਪਹੁੰਚਿਆ ਉੱਥੇ, ਇਹ ਬੱਚਾ ਇਸ ਹਾਲਾਤ 'ਚ ਦੱਸਣ ਦੇ ਹਾਲਾਤ 'ਚ ਨਹੀਂ ਹੈਗਾ। ਹਾਲੇ ਬੱਚਾ ਥੋੜ੍ਹਾ ਘਬਰਾਇਆ ਪਿਆ ਵਾ। ਥੋੜ੍ਹਾ ਟਾਈਮ ਲੰਘਣ ਤੋਂ ਬਾਅਦ ਬੱਚਾ ਥੋੜ੍ਹਾ ਨੋਰਮਲ ਹੁੰਦਾ ਵਾ, ਇਹ ਸਾਰੀਆਂ ਚੀਜ਼ਾਂ ਸਾਫ਼ ਹੋ ਜਾਣਗੀਆਂ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ। ਜਲੰਧਰ ਤੋਂ 2 ਦਿਨ ਪਹਿਲਾਂ ਲਾਪਤਾ ਹੋਏ ਵਿਅਕਤੀ ਦੀ ਲਾਸ਼ ਜਲੰਧਰ ਕੈਂਟ ਰੇਲਵੇ ਸਟੇਸ਼ਨ ਤੋਂ ਮਿਲੀ ਹੈ। ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਦਾ ਦੋਸ਼ ਹੈ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਸਕੂਲ ਗਿਆ ਸੀ ਅਤੇ ਉਸ ਤੋਂ ਬਾਅਦ ਘਰ ਵਾਪਸ ਨਹੀਂ ਆਇਆ, ਜਿਸ ਤੋਂ ਬਾਅਦ ਕੱਲ ਪਰਿਵਾਰਕ ਮੈਂਬਰਾਂ ਨੇ ਸਕੂਲ ਦੇ ਬਾਹਰ ਹੰਗਾਮਾ ਕਰ ਦਿੱਤਾ। ਉਸ ਦਾ ਕਹਿਣਾ ਹੈ ਕਿ ਫਿਲਹਾਲ ਉਹ ਇਹ ਦੱਸਣ ਦੀ ਸਥਿਤੀ 'ਚ ਨਹੀਂ ਹੈ ਕਿ ਬੱਚਾ ਕਿਸ ਹਾਲਤ ਦੇ ਵਿੱਚ ਉੱਥੇ ਗਿਆ ਸੀ।
ਨਾਮ ਆਪਣਾ?
ਮੇਰਾ ਨਾਮ ਅਸ਼ਵਨੀ ਅਟਵਾਲ, ਭਾਰਤੀ ਜਨਤਾ ਪਾਰਟੀ ਜ਼ਿਲ੍ਹੇ ਵਿੱਚ ਮੇਰੇ ਕੋਲ ਸਚਿਵ ਦਾ ਜ਼ਿੰਮੇਵਾਰੀ ਹੈ।
ਜੀ।
ਜਿਹੜਾ ਪਰਸੋਂ ਸਵੇਰੇ 9 ਵਜੇ ਦਾ ਬੱਚਾ ਗੁੰਮ ਹੋ ਗਿਆ ਸੀ, ਜੋ ਨਿਜ਼ਾਤਮ ਨਗਰ ਸੈਂਟ ਸੋਲਜਰ ਸਕੂਲ ਪੜ੍ਹਦਾ ਸੀ ਔਰ 6 ਨੰਬਰ ਗਲੀ ਤੇਜਮੋਹਨ ਨਗਰ 'ਚ ਰਹਿੰਦਾ ਸੀ, ਉਸ ਬੱਚੇ ਦਾ ਸਵੇਰੇ 4:45 ਵਜੇ ਸਾਨੂੰ ਫੋਨ ਆਇਆ ਸੀ ਕਿ ਉਹ ਬੱਚਾ ਕੈਂਟ ਸਟੇਸ਼ਨ 'ਤੇ ਇਕੱਲਾ ਹੀ ਖੜ੍ਹਾ ਸੀ ਅਤੇ ਅਸੀਂ ਅੱਜ ਉਹਨੂੰ ਸਹੀ ਸਲਾਮਤ ਘਰ ਲੈ ਕੇ ਆਏ ਹਾਂ। ਪਹਿਲਾਂ ਉਹਨੂੰ ਪੁਲਿਸ ਸਟੇਸ਼ਨ ਲੈ ਕੇ ਗਏ ਸੀ, ਉਸ ਤੋਂ ਬਾਅਦ ਉਹਨੂੰ ਘਰ ਲੈ ਕੇ ਛੱਡਤਾ ਵਾ। ਅੱਜ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਬੱਚਾ ਜਿਹੜਾ ਬਿਲਕੁਲ ਤੰਦਰੁਸਤ, ਠੀਕ ਠਾਕ ਆਪਣੇ ਘਰ ਵਾਪਿਸ ਆਇਆ ਵਾ। ਬੱਚਾ ਕਿਹਨਾਂ ਹਾਲਾਤਾਂ ਵਿੱਚ ਪਹੁੰਚਿਆ ਉੱਥੇ, ਇਹ ਬੱਚਾ ਇਸ ਹਾਲਾਤ 'ਚ ਦੱਸਣ ਦੇ ਹਾਲਾਤ 'ਚ ਨਹੀਂ ਹੈਗਾ। ਹਾਲੇ ਬੱਚਾ ਥੋੜ੍ਹਾ ਘਬਰਾਇਆ ਪਿਆ ਵਾ। ਥੋੜ੍ਹਾ ਟਾਈਮ ਲੰਘਣ ਤੋਂ ਬਾਅਦ ਬੱਚਾ ਥੋੜ੍ਹਾ ਨੋਰਮਲ ਹੁੰਦਾ ਵਾ, ਇਹ ਸਾਰੀਆਂ ਚੀਜ਼ਾਂ ਸਾਫ਼ ਹੋ ਜਾਣਗੀਆਂ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।